ਪਰ ਡੇਲੀ ਕੋਈ ਨਾ ਕੋਈ ਪਿੰਡ ਵਾਲਿਆਂ ਨੂੰ ਪ੍ਰੋਬਲਮ ਆਉਂਦੀ ਪਈ, ਬਹੁਤ ਹੀ ਬੜੀ ਮੁਸ਼ਕਿਲ ਸੀ ਪਿੰਡ 'ਚ। ਉਹ ਅਸੀਂ ਜਸਵਿੰਦਰ ਸਿੰਘ ਐਕਸੀਅਨ ਸਾਹਿਬ ਨਾਲ ਗੱਲ ਕੀਤੀ ਹੈ, ਉਹਨਾਂ ਨੇ ਸਾਨੂੰ 63 ਕੇਵੀ ਦਾ ਕਰਕੇ 100 ਕੇਵੀ ਦਾ ਪਿੰਡ 'ਚ ਲਾ ਦਿੱਤਾ। ਔਰ ਪਿੰਡ 'ਚ ਬੜੀ ਵੱਡੀ ਰਾਹਤ ਮਿਲੀ ਹੈ। ਤਾਂ ਮੈਂ ਜਸਵਿੰਦਰ ਸਿੰਘ ਐਕਸੀਅਨ ਸਾਹਿਬ ਦਾ ਬਹੁਤ ਧੰਨਵਾਦ ਕਰਦਾ, ਪਿੰਡ ਵਾਸੀਆਂ ਵੱਲੋਂ ਵੀ।
ਸੁਜਾਨਪੁਰ ਦੇ ਪਿੰਡ ਫੂਲ ਪਿਆਰਾ ਦੇ ਲੋਕਾਂ ਨੂੰ ਪਿਛਲੇ ਕਾਫੀ ਲੰਬੇ ਸਮੇਂ ਤੋਂ ਬਿਜਲੀ ਦੀ ਘੱਟ ਵੋਲਟੇਜ ਹੋਣ ਦੇ ਚਲਦਿਆਂ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਅੱਜ KRT Industries ਦੇ ਫਾਊਂਡਰ ਠਾਕੁਰ ਕੁਲਦੀਪ ਸਿੰਘ ਹੁਣਾਂ ਵੱਲੋਂ ਲੋਕਾਂ ਦੀ ਸਮੱਸਿਆ ਦਾ ਹੱਲ ਕਰਵਾਇਆ ਗਿਆ। ਦੱਸ ਦਈਏ ਕਿ ਪਿੰਡ 'ਚ 63 ਕੇਵੀ ਟਰਾਂਸਫਾਰਮਰ ਹੋਣ ਕਰਕੇ ਬਿਜਲੀ ਦੀ ਘੱਟ ਵੋਲਟੇਜ ਸੀ, ਲੋਕ ਪਰੇਸ਼ਾਨ ਹੋ ਰਹੇ ਸੀ, ਪਰ ਅੱਜ ਠਾਕੁਰ ਕੁਲਦੀਪ ਸਿੰਘ ਹੁਣਾਂ ਵੱਲੋਂ PSPCL ਨਾਲ ਰਾਬਤਾ ਕਾਇਮ ਕੀਤਾ ਗਿਆ ਅਤੇ ਐਕਸੀਅਨ ਜਸਵਿੰਦਰ ਪਾਲ ਸਿੰਘ ਵੱਲੋਂ ਅੱਜ ਪਿੰਡ 'ਚ 100 ਕੇਵੀ ਦਾ ਟਰਾਂਸਫਾਰਮਰ ਲਗਵਾਇਆ ਗਿਆ। ਉੱਥੇ ਹੀ ਲੋਕਾਂ ਵੱਲੋਂ ਠਾਕੁਰ ਕੁਲਦੀਪ ਸਿੰਘ ਜੀ ਦਾ ਧੰਨਵਾਦ ਵੀ ਕੀਤਾ ਗਿਆ। ਲੱਕੀ ਸਰੋਜ, KRT News Network.
ਅੱਜ ਪਿੰਡ ਫੂਲ ਪਿਆਰੇ ਵਿੱਚ ਲਾਈਟ ਦੀ ਪ੍ਰੋਬਲਮ ਸੀ, ਜਿਹੜਾ ਕਿ ਟਰਾਂਸਫਾਰਮ ਲੱਗੇ ਦਾ 63 ਕੇਵੀ ਦਾ। ਤਾਂ ਪਿੰਡ 'ਚ ਬੜੀ ਵੱਡੀ ਸਮੱਸਿਆ ਹੀ ਹੋਈ ਸੀ। ਇਹਦੇ ਵਾਸਤੇ ਪਿੰਡ ਵਾਲੇ ਮੇਰੇ ਕੋਲ ਆਏ ਨਾ। ਪਿੰਡ 'ਚ ਬਹੁਤ ਬੜੀ ਵੱਡੀ ਸਮੱਸਿਆ, ਉਹਦੇ ਕਾਰਨ ਕੀ ਆ ਵੀ 63 ਕੇਵੀ ਦਾ ਟਰਾਂਸਫਾਰਮਰ ਆ, ਜਿਹੜਾ ਕਿ 100 ਕੇਵੀ ਦਾ ਉੱਥੇ ਲੱਗ ਕੇ ਹੀ ਉਹ ਲਾਈਟ ਠੀਕ ਹੋਣੀ ਸੀ, ਲੋਡ ਦੇ ਕਾਰਨ। ਤਾਂ ਡੇਲੀ ਕੋਈ ਨਾ ਕੋਈ ਪਿੰਡ ਵਾਲਿਆਂ ਨੂੰ ਪ੍ਰੋਬਲਮ ਆਉਂਦੀ ਪਈ, ਬਹੁਤ ਹੀ ਬੜੀ ਮੁਸ਼ਕਿਲ ਸੀ ਪਿੰਡ 'ਚ। ਉਹ ਅਸੀਂ ਜਸਵਿੰਦਰ ਸਿੰਘ ਐਕਸੀਅਨ ਸਾਹਿਬ ਨਾਲ ਗੱਲ ਕੀਤੀ ਹੈ, ਉਹਨਾਂ ਨੇ ਸਾਨੂੰ 63 ਕੇਵੀ ਦਾ ਕਰਕੇ 100 ਕੇਵੀ ਦਾ ਪਿੰਡ 'ਚ ਲਾ ਦਿੱਤਾ ਔਰ ਪਿੰਡ 'ਚ ਬੜੀ ਵੱਡੀ ਰਾਹਤ ਮਿਲੀ ਹੈ। ਤਾਂ ਮੈਂ ਜਸਵਿੰਦਰ ਸਿੰਘ ਐਕਸੀਅਨ ਸਾਹਿਬ ਦਾ ਬਹੁਤ ਧੰਨਵਾਦ ਕਰਦਾ, ਪਿੰਡ ਵਾਸੀਆਂ ਵੱਲੋਂ ਵੀ ਬਹੁਤ ਧੰਨਵਾਦ ਕਰਦਾ।
One of the premium and prestigious professional institutes, providing a wide range of professional courses with 100% placement assistance. We are Sri Sai Group of Institutes.